C B I ਦੀ ਟ੍ਰੇਨਿੰਗ ਲੈ ਮੈਂ ਪਹਿਲੀ ਛੁੱਟੀ ਘਰ ਆਇਆ ਸੀ। ਸਾਰਿਆਂ ਨੂੰ ਬੜਾ ਚਾਅ ਸੀ। ਕੁਦਰਤੀ ਅੱਜ ਵਿਸਾਖੀ ਵੀ ਸੀ। ਸਵੇਰੇ ਦਸ ਕੁ ਦਾ ਟਾਈਮ ਸੀ। ਬਾਹਰਲਾ ਗੇਟ ਖੜਕਿਆ, ਦੋ ਪੁਲਿਸ ਵਾਲੇ ਖੜ੍ਹੇ ਸਨ। ਹਰਪਾਲ ਸਿੰਘ ਦਾ ਘਰ ਇਹੋ ਹੈ? ਉਹਨਾਂ 'ਚੋਂ ਇੱਕ ਨੇ ਵੱਡੇ ਭਰਾ ਦਾ ਨਾਮ ਲੈਂਦਿਆਂ ਪੁੱਛਿਆ। ਹਾਂਜੀ, ਇਹੋ ਹੈ। ਕੀ ਗੱਲ? ਮੈਂ ਸਵਾਲੀਆ ਨਜ਼ਰਾਂ ਨਾਲ ਵੇਖਦਿਆਂ ਕਿਹਾ। ਕੁਝ ਨਹੀਂ, ਕੁਝ ਨਹੀਂ, ਇਹ ਪਾਸਪੋਰਟ ਦੀ ਇਨਕੁਆਇਰੀ ਕਰਨੀ ਸੀ। ਡਰਾਇੰਗ ਰੂਮ 'ਚ ਬਿਠਾ ਪਹਿਲਾਂ ਉਹਨਾਂ ਨੂੰ ਠੰਡਾ ਪਿਲਾਇਆ। ਵਿਸਾਖੀ ਹੋਣ ਕਰਕੇ ਘਰ ਮਾਂ ਨੇ ਪਕੌੜੇ ਕੱਢੇ ਹੋਏ ਸਨ। ਮਠਿਆਈਆਂ ਦੇ ਡੱਬੇ ਕੱਲ੍ਹ ਹੀ ਲਿਆਂਦੇ ਹੋਏ ਸਨ। ਸੋ ਦੋਹਾਂ ਮੁਲਾਜ਼ਮਾਂ ਦੀ ਵਧੀਆ ਆਓ ਭਗਤ ਕੀਤੀ। ਚਾਹ ਪੀਣ ਤੋਂ ਬਾਅਦ ਇੱਕ ਜਣਾ ਉੱਠਿਆ ਤੇ ਕਮਰੇ 'ਚੋਂ ਬਾਹਰ ਜਾ ਮੈਨੂੰ ਇਸ਼ਾਰਾ ਕੀਤਾ। ਮੈਂ ਉਸ ਦੀ ਗੱਲ ਸੁਣਨ ਲਈ ਬਾਹਰ ਆ ਗਿਆ। ਕਾਕਾ, ਲਿਆਓ ਚਾਹ ਪਾਣੀ, ਉਸ ਬੈਲਟ ਉੱਪਰ ਨੂੰ ਖਿੱਚਦਿਆਂ ਹਲਕੀ ਆਵਾਜ਼ ਵਿੱਚ ਕਿਹਾ। ਗੁੱਸੇ ਨਾਲ ਮੇਰਾ ਖੂਨ ਖੌਲ ਉੱਠਿਆ, ਪਰ ਫਿਰ ਵੀ ਮੈਂ ਕੰਟਰੋਲ ਕਰਦੇ ਹੋਏ ਕਿਹਾ, ਜਨਾਬ, ਚਾਹ ਪਾਣੀ ਤਾਂ ਤੁਹਾਨੂੰ ਪਿਲਾ ਦਿੱਤਾ, ਹਾਂ ਜੇ ਰੋਟੀ ਖਾਣੀ ਆ ਤਾਂ ਬੈਠ ਜਾਓ। ਉਹ ਲਿਆ ਪੰਜ ਸੌ ਦਾ ਨੋਟ, ਦੂਜੇ ਨੇ ਕਮਰੇ 'ਚੋਂ ਬਾਹਰ ਆਉਂਦਿਆਂ ਕਿਹਾ। ਮੈਂ ਚੁੱਪਚਾਪ ਅੰਦਰ ਚਲਿਆ ਗਿਆ। ਡਾਇਰੀ ਤੇ ਪੈਨ ਲਿਆ, ਉਹਨਾਂ ਨੂੰ ਕਿਹਾ, ਲਿਆਓ ਆਪਣਾ ਬੈਲਟ ਨੰਬਰ ਨੋਟ ਕਰਵਾਓ, ਹੁਣੇ ਚੈੱਕ ਕੱਟ ਕੇ ਦਿੰਨਾ ਤੁਹਾਨੂੰ। ਉਹ ਫੱਟ ਸਮਝ ਗਏ ਮਤੇ ਪੁੱਠਾ ਪੰਗਾ ਲੈ ਲਿਆ। ਭਾਜੀ, ਕੀ ਕੰਮ ਕਰਦੇ ਤੁਸੀਂ? ਉਹਨਾਂ 'ਚੋਂ ਇੱਕ ਨੇ ਪੁੱਛਿਆ। ਮੈਂ ਸੀ ਬੀ ਆਈ ਵਾਲਾ ਕਾਰਡ ਸਾਹਮਣੇ ਕਰ ਦਿੱਤਾ। ਕਾਰਡ ਵੇਖਦਿਆਂ ਸਾਰ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਲੱਗੇ ਮਿੰਨਤਾਂ ਕਰਨ, ਜਨਾਬ ਮਾਫ਼ ਕਰ ਦਿਓ ਜੀ, ਗਲਤੀ ਨਾਲ ਮੂੰਹੋਂ ਨਿਕਲ ਗਿਆ ਜੀ। ਨਹੀਂ ਨਹੀਂ, ਬੈਲਟ ਨੰਬਰ ਦਿਓ ਜਲਦੀ, ਮੈਂ ਗੁੱਸੇ ਨਾਲ ਕਿਹਾ। ਉਹਨਾਂ ਵਿੱਚੋਂ ਇੱਕ ਅੱਗੇ ਆਇਆ ਤੇ ਮੇਰੇ ਪੈਰਾਂ ਵੱਲ ਝੁਕਦਾ ਹੋਇਆ ਕਹਿਣ ਲੱਗਾ, ਉਹ ਜਨਾਬ, ਤੁਸੀਂ ਸਾਡੇ ਤੋਂ ਚਾਹ ਪਾਣੀ ਲੈ ਲਓ, ਪਰ ਗੱਲ ਇੱਥੇ ਰਫਾ ਦਫਾ ਕਰ ਦਿਓ। ਸੋ ਦੋਸਤੋ, ਜੇਕਰ ਕਹਾਣੀ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਬਹੁਤ ਬਹੁਤ ਧੰਨਵਾਦ ਜੀ।